ਮੈਂ ਹਾਂ ਮਨੀਸ਼ ਸੋਹਣ ਇਸ ਵੇਲੇ ਬਠਿੰਡਾ ਵਿੱਚ ਮੌਜੂਦ ਹਾਂ ਤਾਂ 2024 ਚੋਣਾਂ ਨੂੰ ਲੈ ਕੇ ਅਲੱਗ-ਅਲੱਗ ਪਾਰਟੀਆਂ ਜਿਹੜੇ ਨੇ ਆਪਣੇ ਪ੍ਰਚਾਰ ਸ਼ੁਰੂ ਕਰ ਦਿੱਤੇ ਨੇ ਤਾਂ ਇਹ ਜਿਹੜੇ ਕੀ ਹਰ ਸਿਮਰਤ ਕੋਰ ਬਾਦਲ ਨੇ ਜਿਹੜੇ ਕੀ ਇੱਥੇ ਬਠਿੰਡਾ ਪਹੁੰਚੇ ਨੇ ਤੇ ਆਪਣੇ ਵਰਕਰਾਂ ਨਾਲ ਮੇਲ-ਮਲਾਪ ਕੀਤਾ ਹੈਗਾ ਤੇ ਜਿਹੜਾ ਕੀ ਬਠਿੰਡੇ ਵਿੱਚ ਜਿਹੜੇ ਕੀ ਮੇਲ-ਮਲਾਪ ਕਰਕੇ ਆਪਣੇ ਵਰਕਰਾਂ ਨੂੰ ਮਜ਼ਬੂਤ ਕਰ ਰਹੇ ਨੇ ਤਾਂ ਗੱਲਬਾਤ ਵੀ ਕੀਤੀ ਹੈ মিডিਆ ਨਾਲ ਤੇ ਆਜੋ ਤੁਹਾਨੂੰ ਸੁਣਾਉਂਦੇ ਹਾਂ ਕੀ ਕੀ ਉਹਨਾਂ ਨੇ ਦੇਖੋ ਪੰਜਾਬ ਨੇ ਪੰਜਾਬ ਨੂੰ ਬਹੁਤ ਵੱਡੇ ਬਦਲਾਅ ਦੇ ਸੁਪਨੇ ਦਿਖਾਈ ਸੀ ਆਮ ਆਦਮੀ ਪਾਰਟੀ ਨੇ ਲੇਕਿਨ ਬਦਲਾਅ ਵਿਸ਼ਵਾਸ ਤਾਂ ਦਿੱਤਾ ਸੀ ਕਿ ਪੰਜਾਬ ਦੇ ਲੋਕਾਂ ਦੇ ਹਾਲਾਤ ਬਦਲਣਗੇ ਪੰਜਾਬ ਦੇ ਹਾਲਾਤ ਹੋਰ ਵਧੀਆ ਹੋ ਜਾਣਗੇ ਲੇਕਿਨ ਪੰਜਾਬ 'ਚ ਇੰਨਾ ਵੱਡਾ ਨਿਗਾਰ ਆਇਆ ਹੈ ਬਦਲਾਅ ਦਾ ਕਿ ਅੱਜ ਸਾਡੀ ਸਰਕਾਰ ਭ੍ਰਿਸ਼ਟਾਚਾਰ ਦੇ ਹੱਕ 'ਚ ਧਰਨੇ ਮਾਰ ਰਹੀ ਹੈ

ਹਰ ਵਰਗ ਦੁਖੀ ਹੈ ਜਿਹੜੇ ਕਹਿੰਦੇ ਸੀ ਕਦੇ ਧਰਨਾ ਨਹੀਂ ਲੱਗੂਗਾ ਕੋਈ ਟੰਕੀ ਚ ਨਹੀਂ ਛੜੂਗਾ ਐਨਾ ਰੰਗਲਾ ਪੰਜਾਬ ਹੋਊਗਾ ਰੰਗਲਾ ਕੀ ਐਨਾ ਗੰਦਰਾ ਕਰਦਾ ਹੈ ਪੰਜਾਬ ਨੂੰ ਕਿ ਹਰ ਵਰਗ ਦੁਖੀ ਫਿਰਦਾ ਹੈ ਅੱਜ ਇਹ ਹੈਰਾਨੀ ਦੀ ਗੱਲ ਕਿ ਮੁੱਖ ਮੰਤਰੀ ਐਨਾ ਨਿਕਮਾ ਕਿ ਜੇ ਮੁੱਖ ਮੰਤਰੀ ਆਪ ਧਰਨੇ 'ਚ ਸਾਰੇ ਆਪਣੇ ਕੈਬਨਟ ਨੂੰ ਪਿਠਾਰਾ ਇਸ ਕਰਕੇ ਨਹੀਂ ਕਿ ਬਤੌਰ ਹੋਮ ਮਿਨਿਸਟਰ ਮੈਂ ਐਨਾ ਫੇਲ ਹੋ ਗਿਆ ਕਿ ਤਰਨਤਾਰਨ 'ਚ ਇੱਕ ਔਰਤ ਦੀ ਆਗਰੂ ਲੁੱਟ ਕੇ ਉਹਦੇ ਕੱਪੜੇ ਪਾੜ ਕੇ ਪੰਜਾਬ ਵਰਗੀ ਧਰਤੀ 'ਚ ਉਹਨੂੰ ਨੰਗਾ ਸਾਰੇ ਪਿੰਡ 'ਚ ਘੁਮਾਇਆ ਗਿਆ ਤੇ 15 ਦਿਨ ਮੈਂ ਫੇਲ ਹੋਇਆ ਕਿ ਮੈਂ ਕਿਸੇ ਨੂੰ ਫੜ ਨਹੀਂ ਸਕਿਆ ਮੂਰ I know ਡੋਪਾ ਤਾਂ ਚਾਹੀਦਾ ਚੁੱਲੂ ਪਰ ਪਾਣੀ ਚਾਹੀਏ ਇਸ ਚੀਜ਼ ਤੇ ਪਰ ਲੇਕਿਨ ਬੇਸ਼ਰਮੀ ਦੀ ਹੱਦ ਕਿ ਅੱਜ ਉਸ ਬ੍ਰਿਸ਼ਟ ਕੇਜਰੀਆ ਜਿਨ੍ਹਾਂ ਨੇ 4 ਅਰਬ ਕਰੋੜਾਂ ਦਾ ਕਪਲਾ ਸ਼ਰਾਬ ਦਾ ਕੀਤਾ ਉਹੀ ਕਪਲਾ ਉਹੀ ਪਾਲਿਸੀ ਉਨਾਂ ਹੀ ਲੋਕਾਂ ਨੂੰ ਪੰਜਾਬ 'ਚ ਇੰਪਲੀਮੈਂਟ ਕਰਾਈ ਜਿਹਦੇ ਵਿੱਚ ਸਿੱਧੇ ਭਗਵੰਤ ਮਾਨ ਵੀ ਦੋਸ਼ੀ ਹੈਗਾ ਲੇਕਿਨ ਕੇਂਦਰ ਦੀ ਸਰਕਾਰ ਕਿਉਂ ਭਗਵੰਤ ਮਾਨ ਨੂੰ ਨਹੀਂ ਫੜਦੀ ਇਹਦਾ ਜਵਾਬ ਅੱਜ ਤੱਕ ਨਹੀਂ ਸਮਝ ਆਇਆ ਤੇ ਪੰਜਾਬ ਦੇ ਖਜ਼ਾਨੇ 'ਚ ਇੰਨੀ ਲੁੱਟ ਪੈ ਰਹੀ ਹੈ ਕਿ ਆਪਾਂ ਦੇਖਿਆ ਕਿ ਬਿਹਾਰ ਦੀ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਕੇ ਦੱਸਿਆ ਕਿੰਨੇ ਹਜ਼ਾਰਾਂ ਕਰੋੜ ਦਾ ਨਜਾਇਜ਼ ਸ਼ਰਾਬ ਪੰਜਾਬ ਦੀ ਬਿਹਾਰ 'ਚ ਵਿਕ ਰਹੀ ਹੈ ਇਹ ਸਾਰੇ ਪੈਸੇ ਪੰਜਾਬ ਦੇ ਖਜ਼ਾਨੇ ਦੇ ਹੱਕ ਬੰਦੇ ਲੋਕਾਂ ਦਾ ਹੱਕ ਬੰਦਾ ਹੈ ਲੇਕਿਨ ਆਪ ਦੀ ਜੇਬਾਂ ਵਿੱਚ ਪੈਸੇ ਪਾ ਕੇ ਪੰਜਾਬ ਦੇ ਪੰਜਾਬ ਨੂੰ ਕਰਜ਼ਾਈ ਕਰਕੇ ਹਰ ਮਹੀਨੇ ਕਰਜ਼ਾ ਪੰਜਾਬ ਦੇ ਲੋਕਾਂ ਤੇ ਉੱਤੇ ਛਾੜ ਕੇ ਅੱਜ 80 ਹਜ਼ਾਰ ਕਰੋੜ ਤੋਂ ਵੱਧ ਕਰਜ਼ਾ ਦੋ ਸਾਲਾਂ ਚ ਇਨਾਂ ਨੇ ਲੈ ਲਿਆ ਹੈ ਸੋ ਹਰ ਪੱਖੋਂ ਪੰਜਾਬ ਨੂੰ ਫੇਲ ਕਰਨ ਤੇ ਪੂਰੀ ਆਮ ਆਦਮੀ ਪਾਰਟੀ ਕਾਂਗਰਸ ਪਾਰਟੀ ਲੱਗਦਾ ਐ ਐਮ ਸੀ ਜਿਹੜੇ ਨੇ ਆਮ ਆਦਮੀ ਪਾਰਟੀ ਚਲੇ ਗਈ ਸੀ ਪਜੂੜਾ ਕਿੰਨੇ ਤੱਕ ਨੂੰ ਜਿਹੜੀ ਐ ਇਤਿਹਾਸ ਬਹੁਤ ਪਹਿਲੇ ਗਾਲ ਤੇ ਅਕਾਲੀ ਪਾਰਟੀ ਤੋਂ ਇੱਕ ਕੱਡੇ ਹੋਏ ਐਮਸੀ ਨੇ ਤੇ ਜਿਹੜੇ ਬੰਦੇ ਅਕਾਲੀ ਦਲ ਤੋਂ ਲੜਦੇ ਨੇ ਤੇ ਜਾ ਕੇ ਕਾਂਗਰਸ ਦੀ ਮਦਦ ਕਰਦੇ ਨੇ ਮੇਅਰ ਬਣਾਉਣ ਵਾਸਤੇ ਤੇ ਉਹਦੇ ਬਾਅਦ ਜਾ ਕੇ ਤੀਜੀ ਪਾਰਟੀ ਆਪ ਆਦਮੀ ਨੂੰ ਜੁਆਇਨ ਕਰਦੇ ਨੇ ਇਹ ਉਹਨਾਂ ਐਮਸੀਆਂ ਦਾ ਕਿਰਦਾਰ ਦਿਖਾਉਂਦਾ ਹੈ ਤੇ ਅਕਾਲੀ ਦਲ ਨੇ ਇਸ ਕਰਕੇ ਉਹਨਾਂ ਨੂੰ ਪਹਿਲੇ ਕੱਢ ਦਿੱਤਾ ਸੀ ਆਜ਼ਾਦ ਪੰਛੀ ਸੀ ਪਰ ਮਲੂਕਾ ਦਾ ਵੀ ਭਾਜਪਾ ਨਾਲ ਕਿੱਥੇ ਚੱਲ ਰਹੀ ਹੈ ਮਲੂਕਾ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਨੇ ਤੇ ਉਹ ਅਕਾਲੀ ਦਲ ਦੇ ਨਾਲ ਖੜੇ ਨੇ ਥੜੇ ਰਹਿਣਗੇ ਤੇ ਹਮੇਸ਼ਾ ਰਹਿਣਗੇ ਪੂਰਾ ਮਾਨ ਹੈ ਇਸ ਮਲੂਕਾ ਪਰਿਵਾਰ ਦੇ ਜਿਨ੍ਹਾਂ ਨੇ ਬਹੁਤ ਚਰਚਾਵਾ ਤੋਂ ਜੋਮਰ ਕੀ ਛੇੜ ਦੋਜੀ ਚਰਚਾਵਾ ਤਾਂ ਮੇਰੇ ਵੀ ਛੇੜ ਦੋ ਕਿ ਚਰਚਾ ਨੂੰ ਜ਼ੁਬਾਨ ਨੂੰ ਕੌਣ ਲਗਾਮ ਲਾ ਸਕਦਾ ਹੈ ਸੋ ਇੱਕ ਜिने ਜੋ ਬੋਲਣਾ ਹੈ ਬੋਲੇ ਕਿਸ ਚੀਜ਼ ਬਾਰੇ ਤੁਹਾਨੂੰ ਬੋਲਣਾ ਚਾਹੀਦਾ ਹੈ ਹਿਸਾਬ ਕਿਤਾਬ ਮੰਗੋ ਜਿਨ੍ਹਾਂ ਨੇ ਕਿਹਾ ਸੀ ਘਰ ਘਰ ਨੌਕਰੀ ਦੇਣਗੇ ਜਿਨ੍ਹਾਂ ਨੇ ਇਸ ਕੇਜਰੀਵਾਲ ਦੇ ਘਟਾਲੇ ਦਾ ਸ਼ਿਕਾਇਤ ਲਾਈ ਸੀ ਕਾਂਗਰਸੀਆਂ ਨੇ ਅੱਜ ਉਸ ਕੇਜਰੀਵਾਲ ਦੇ ਹੱਕ 'ਚ ਧਰਨੇ ਮਾਰਦੇ ਫਿਰਦੇ ਨੇ ਜਿਨ੍ਹਾਂ ਨੇ ਘਰ ਘਰ ਨੌਕਰੀ ਕਰਕੇ ਹੱਦ ਸੱਤ ਸਾਲਾਂ ਤੇ ਆਪਣੇ ਭਾਈਵਾਲ ਦੇ ਨਾਲ ਘਰ ਘਰ ਬੇਰੋਜ਼ਗਾਰੀ ਪਹਛ ਜਿਨ੍ਹਾਂ ਨੇ ਘੁਟਕਾ ਸਾਫ ਦੀ ਸੌਖਾ ਖਾਧੀਆਂ ਸੀ ਅੱਜ ਇਹਨਾਂ ਦੇ ਭਾਈਵਾਲ ਪਾਰਟੀ ਨੇ ਰਲ ਮਿਲ ਕੇ ਸਿੱਖਰਾ ਤਾਈ ਨਸ਼ੇ ਪਹੁੰਚਾ ਦਿੱਤੇ ਨੇ ਜਿਹੜਾ ਖਤਮ ਕਰਨ ਦੀ ਗੱਲ ਕੀਤੀ ਸੀ ਤੇ ਪੰਜਾਬ ਨੂੰ ਕਰਜ਼ਾਈ ਕਰਨ ਦਾ 1.80 ਹਜ਼ਾਰ ਕਰੋੜ ਦਾ ਕਰਜ਼ਾ ਸੱਤ ਸਾਲਾਂ 'ਚ ਪੰਜਾਬ 'ਚ ਚੜ ਗਿਆ ਇਸ ਕਰਕੇ ਨਹੀਂ ਕਿ ਵੱਡੀ ਇੰਡਸਟਰੀ ਆਈ ਹੈ ਵੱਡਾ ਹਸਪਤਾਲ ਵੱਡੀ ਯੂਨੀਵਰਸਿਟੀ 5 लाख करोड़ दी इंडस्ट्री पंजाब ਛੱਡ ਕੇ ਚਲੀ ਗਈ ਹੈ ਕਿਉਂਕਿ ਲੁੱਟਾ ਖੂਆ ਫਰੋਤੀਆ ਗੈਂਗਸਟਰ ਦਾ ਹੀ ਹੋਣਾ ਰਾਜ ਚੱਲ ਰਿਹਾ ਹੈ ਦਿਨ ਦਿਹਾੜੇ ਗੋਲੀਆਂ ਚੱਲ ਜਾਂਦੀਆਂ ਨੇ ਕੋਈ ਪੁੱਛਣ ਵਾਲਾ ਵੀ ਨਹੀਂ ਵੀ ਕੌਣ ਮਾਰ ਕੇ ਕਿੱਥੇ ਚਲੇਗਾ ਇਹ ਬੜੀ ਕੁਬੀਤ ਬਰੰਗਤੀ ਕਿਦੋਂ ਤੱਕ ਚੱਲੇਗੀ ਇਹ ਪਾਰਟੀ ਦੀ ਹਾਈ ਕਮਾਂਡ ਬੱਸ ਸਕਦੀ ਮਨੂ ਕੀ ਬਸ ਸਕਦੀ ਮੈਡਮ ਦਿੱਲੀ ਦੇ ਆਮ ਆਦਮੀ ਪਾਰਟੀ ਨੂੰ ਸਤਿਕਾਰ ਮੰਨਦੀ ਸਰਦਾਰ तो पद छाई तो तो हाँ। हाँ। तो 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 मैं बेकसूर साबित नहीं होगा मैं सारे अहदे छदाता मेरे खिलाफ इनवे हो जाएगा एना वा बदलाव आ गया है। ਕੀ ਐਨੇ ਵਟੇ ਕੋਟਾਲੇ ਚ ਜਿੱਥੇ ਕੋਈ ਅਦਾਲਾਤ ਹੈ ਨਾ ਕੋਈ ਤੱਕ ਦੇਣ ਨੂੰ ਚਾਰ ਰਹੀ ਹੈ ਤਾਂ ਵੀ ਕੁਰਸੀ ਨਾਲ ਚਿਮੜੇ ਹੋਏ ਨੇ ਸੋ ਇਹ ਇਸ ਇਸ ਪਾਰਟੀ ਦੀ ਨਹੀਂ ਹੈ ਤੇ ਇਸ ਪਾਰਟੀ ਦੀ ਸੋਚ ਅੱਜ ਮੈਨੂੰ ਮਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦ 4 ਸਾਲ ਦੀ ਵਜ਼ੀਰੀ ਭਾਈ ਸੀ ਮਿੰਟ ਨਹੀਂ ਲਾਇਆ ਆਪਣੇ ਨਾਲ ਖੜੇ ਖੜੇ ਹੋਣ ਵਾਸਤੇ ਪਾਈ ਵਾਲੀ ਵੀ ਛੱਡੀ ਬਜ਼ਾਰਤ ਵੀ ਛੱਡੀ ਕਿਉਂਕਿ ਬਾਦਲ ਸਾਹਿਬ ਦੀ ਸੋਚ ਅਸੀਂ ਅਪਣਾਈ ਹੈ ਕਿ ਬੰਦੇ ਦੀ ਜ਼ਬਾਨ ਹੀ ਬਹੁਤ ਹੋਣੀ ਚਾਹੀਦੀ ਗਾਰੰਟੀ ਨਾ ਦੇਂਦੀ ਕਿਸ ਨੂੰ ਲੋਕਾਂ ਨੂੰ